ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੈ ਕੇ ਆਏ ਜੀ ਭਿੰਡੀਆਂ ਦੀ ਸਬਜ਼ੀ ਦੀ ਰੈਸਪੀ। ਤੇ ਆਪਾਂ ਭਿੰਡੀਆਂ ਦੀ ਸਬਜ਼ੀ ਅੱਜ ਬਿਲਕੁਲ ਨਵੇਂ ਤੇ ਆਸਾਨ ਤਰੀਕੇ ਦੇ ਨਾਲ ਬਣਾਉਣੀ ਤੁਹਾਨੂੰ ਸਿਖਾਵਾਂਗੇ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਭਿੰਡੀਆਂ ਦੀ ਸਬਜ਼ੀ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਨਾਲੇ ਸਿੰਪਲ ਤਰੀਕਾ ਜੀ ਇਹ, ਤੇ ਬਿਲਕੁਲ ਆਸਾਨ ਜਿਹਾ ਹੈਗਾ ਤਰੀਕਾ ਇਹ। ਤੇ ਸਬਜ਼ੀ ਆਪਣੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ ਇਸ ਤਰੀਕੇ ਨਾਲ ਜੀ। ਤੇ ਆਪਾਂ ਬਿਨਾਂ ਪਿਆਜ਼ ਤੇ ਟਮਾਟਰ ਤੋਂ ਇਹ ਸਬਜ਼ੀ ਬਣਾਵਾਂਗੇ ਜੀ ਅੱਜ ਇਹ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹ ਭਿੰਡੀਆਂ ਲੈ ਲਈਆਂ। ਭਿੰਡੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਜੀ ਤੇ ਸੁਕਾ ਲਿਆ ਇਹ। ਆਪਾਂ ਪਹਿਲਾਂ ਦੀਆਂ ਭਿੰਡੀਆਂ ਧੋ ਕੇ ਰੱਖੀਆਂ ਤੇ ਇਹ ਆਪਣੇ ਆਪ ਹੀ ਸੁੱਕ ਗਈਆਂ। ਤੇ ਜੇਕਰ ਤੁਸੀਂ ਤੁਰਤ ਭਿੰਡੀਆਂ ਧੋਨੇ ਆ ਤਾਂ ਥੋੜਾ ਬਹੁਤਾ ਪਾਣੀ ਕਈ ਵਾਰ ਰਹਿ ਜਾਂਦਾ ਭਿੰਡੀਆਂ ਦੇ ਉੱਪਰ ਲੱਗਿਆ, ਤਾਂ ਇਸ ਤਰੀਕੇ ਦਾ ਕੋਈ ਕੱਪੜਾ ਲੈ ਸਕਦੇ ਆ ਤੇ ਭਿੰਡੀਆਂ ਨੂੰ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਆ ਤੁਸੀਂ, ਤੇ ਬਿਲਕੁਲ ਸੁੱਕ ਜਾਂਦੀਆਂ ਭਿੰਡੀਆਂ ਇਸ ਤਰੀਕੇ ਨਾਲ। ਤੇ ਗਿੱਲੀਆਂ ਭਿੰਡੀਆਂ ਕਦੇ ਵੀ ਕੱਟਣੀਆਂ ਨਹੀਂ ਜੀ। ਤੇ ਜੇਕਰ ਤੁਸੀਂ ਭਿੰਡੀਆਂ ਗਿੱਲੀਆਂ ਕੱਟ ਦੋਗੇ ਤਾਂ ਉਹਦੇ ਨਾਲ ਸਬਜ਼ੀ ਦੇ ਵਿੱਚ ਲਾਲਾਂ ਜਿਹੀਆਂ ਬਣ ਜਾਂਦੀਆਂ। ਤੇ ਤਾਂ ਕਰਕੇ ਜੀ ਬਿਲਕੁਲ ਸੁੱਕਾ ਕੇ ਭਿੰਡੀਆਂ ਫੇਰ ਹੀ ਕੱਟਣੀਆਂ ਗਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਭਿੰਡੀਆਂ ਕੱਟ ਲੈਣੇ ਆ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਭਿੰਡੀਆਂ ਕੱਟ ਲੀਆਂ ਤੇ ਇਸੇ ਤਰੀਕੇ ਨਾਲ ਹੀ ਚਾਹੀਦੀਆਂ ਸੀ ਆਪਾਂ ਨੂੰ ਬਰੀਕ ਭਿੰਡੀਆਂ। ਤੇ ਇੱਧਰ ਆਪਾਂ ਲੈ ਲਈਆਂ 4 ਤੋਂ 5 ਲਸਣ ਦੀਆਂ ਕਲੀਆਂ ਤੇ ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲਾਂਗੇ ਹੁਣ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਆਪਾਂ ਫਰਾਈ ਪੈਨ ਧਰ ਲਿਆ ਗੈਸ ਦੇ ਉੱਪਰ ਤੇ ਹੁਣ ਆਪਾਂ ਤੇਲ ਪਾ ਦਾਂਗੇ ਇਹਦੇ ਵਿੱਚ। ਸਰੋਂ ਦੇ ਤੇਲ 'ਚ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ, ਟੇਸਟੀ। ਤੇ ਤੇਲ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਜੀ, ਜਿੰਨਾ ਕੁ ਆਪਾਂ ਨਾਰਮਲ ਸਬਜ਼ੀ ਦੇ ਵਿੱਚ ਵਰਤਦੇ ਹਾਂ ਉਨਾ ਕੁ ਤੇਲ ਪਾਵਾਂਗੇ ਇਹਦੇ ਵਿੱਚ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀਰਾ। ਨਾਲ ਹੀ ਆਪਾਂ ਪਾ ਲਾਂਗੇ ਜੀ ਲਸਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਲਦੀ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਹਲਦੀ ਨੂੰ। ਤੇ ਹਲਦੀ ਵੀ ਆਪਣੀ ਪੱਕ ਗਈ ਤੇਲ ਦੇ ਵਿੱਚ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਭਿੰਡੀਆਂ। ਭਿੰਡੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਸ ਤਰੀਕੇ ਨਾਲ ਤੇਲ ਦੇ ਵਿੱਚ।
ਤੇ ਇਸ ਤਰੀਕੇ ਨਾਲ ਜੀ ਆਪਾਂ ਸਾਰੀਆਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਹਿਲਾ ਲਿਆ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਭਿੰਡੀਆਂ ਨੂੰ। ਤੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ, ਜ਼ਿਆਦਾ ਗੈਸ ਤੇਜ਼ ਨਹੀਂ ਕਰਾਂਗੇ ਜੀ, ਮੀਡੀਅਮ ਜਿਹੇ ਤੇ। ਤੇ ਇਹਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਭਿੰਡੀਆਂ ਨੂੰ ਵਿੱਚ ਦੀ। ਇੱਕ ਇੱਕ ਮਿੰਟ ਬਾਅਦ ਇਸ ਤਰੀਕੇ ਨਾਲ ਭਿੰਡੀਆਂ ਨੂੰ ਹਿਲਾ ਲੈਣਾ। ਤੇ ਲਓ ਜੀ, ਹੁਣ 7 ਤੋਂ 8 ਮਿੰਟ ਹੋ ਗਏ ਤੇ ਆਪਾਂ ਵਿੱਚ ਦੀ ਇਹਨੂੰ ਚਮਚੇ ਨਾਲ ਇਸ ਤਰੀਕੇ ਨਾਲ ਭਿੰਡੀਆਂ ਨੂੰ ਹਿਲਾਉਂਦੇ ਰਹੇ ਇੱਕ ਇੱਕ, 2-2 ਮਿੰਟ ਬਾਅਦ, ਕਿਉਂਕਿ ਜੇ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਤਾਂ ਇਹ ਸਾਰੀਆਂ ਘੁਲ ਜੇ ਜਾਣੀਆਂ ਸੀ ਭਿੰਡੀਆਂ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਾਂਗੇ ਜੀ ਮਸਾਲੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਤੇ ਹੁਣ ਆਪਾਂ ਲਾਲ ਮਿਰਚ ਐਡ ਕਰ ਦਾਂਗੇ ਜੀ ਇਹਦੇ ਵਿੱਚ। ਨਮਕ ਮਿਰਚ ਜੀ ਤੁਸੀਂ ਆਪਦੇ ਹਿਸਾਬ ਦੇ ਅਨੁਸਾਰ ਪਾ ਸਕਦੇ ਹੈਗੇ, ਟੇਸਟ ਦੇ ਅਨੁਸਾਰ ਵੱਧ ਘੱਟ। ਤੇ ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ ਜੀ। ਤੇ ਆਪਾਂ 1 ਤੋਂ 2 ਮਿੰਟ ਭੁੰਨਾਂਗੇ ਇਹਨਾਂ ਨੂੰ ਇਸੇ ਤਰੀਕੇ ਨਾਲ ਹੀ ਹਜੇ। ਤੇ ਲਓ ਜੀ, ਹੁਣ ਆਪਾਂ 2 ਤੋਂ 3 ਮਿੰਟ ਭਿੰਡੀਆਂ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਹੇ ਸਬਜ਼ੀ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਜੀ ਨਮਕ ਐਡ। ਤੇ ਨਮਕ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਬਿਲਕੁਲ ਲੋ ਫਲੇਮ ਤੇ ਪਕਾ ਰਹੇ ਹਾਂ ਜੀ ਸਬਜ਼ੀ ਨੂੰ। ਜਦੋਂ ਆਪਾਂ ਮਸਾਲੇ ਪਾਤੇ ਸੀ, ਆਪਾਂ ਲੋ ਫਲੇਮ ਤੇ ਕਰਤਾ ਸੀ ਗੈਸ, ਕਿਉਂਕਿ ਜੇ ਆਪਾਂ ਫਲੇਮ ਤੇਜ਼ ਕਰਾਂਗੇ ਤਾਂ ਮਸਾਲੇ ਮੱਚ ਜਾਂਦੇ। ਹੁਣ ਆਪਾਂ ਇਹਨੂੰ ਢੱਕ ਦਾਂਗੇ ਜੀ, ਉੱਪਰੋਂ ਕਵਰ ਕਰ ਦਾਂਗੇ। ਸਿਰਫ ਆਪਾਂ 2 ਮਿੰਟ ਹੀ ਪਕਾਵਾਂਗੇ ਇਹਨੂੰ ਕਵਰ ਕਰਕੇ। ਤੇ ਲਓ ਜੀ, ਹੁਣ ਆਪਾਂ ਸਬਜ਼ੀ ਚੈੱਕ ਕਰ ਲਈਏ। ਤੇ ਦੇਖੋ ਕਿੰਨੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੈਗੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ ਇਸ ਤਰੀਕੇ ਨਾਲ ਸਬਜ਼ੀ, ਸਿੰਪਲ ਭਿੰਡੀ ਬਿਲਕੁਲ। ਤੇ ਇਸ ਤਰੀਕੇ ਨਾਲ ਜੀ ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ ਭਿੰਡੀ ਦੀ ਸਬਜ਼ੀ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।